ਇਹ ਪਹਾੜੀ ਮੁਰਗੇ ਜੀ? ਅੱਛਾ, ਇਹ ਮਤਲਬ ਇਹ ਸਾਰੇ ਪਹਾੜੀ ਮੁਰਗੇ ਇਹ?
ਸਾਰੀਆਂ ਟੋਟਲ ਪਹਾੜੀ।
ਇਹ ਬਿਮਾਰ ਵੀ ਘੱਟ ਹੁੰਦੀਆਂ ਨੇ ਹਨਾ?
ਬਹੁਤ ਘੱਟ।
ਆਹ ਕੜਕਨਾਥ ਨਹੀਂ ਹੈ?
ਨਹੀਂ, ਕੜਕਨਾਥ ਕੋਈ ਨਹੀਂ ਹੈ, ਸਾਰੇ ਪਹਾੜੀ।
ਇਹ ਸਾਰੇ ਪਹਾੜੀ ਹੈ। ਇਹ ਦਸ ਮਹੀਨਿਆਂ ਦਾ ਬੱਚਾ ਮਾਰਵਾੜੀ। ਇਹ ਮਾਰਵਾੜੀ ਠਾਕੁਰ ਸਾਹਿਬ ਨੇ ਘੋੜਾ ਰੱਖਿਆ ਹੋਇਆ ਜੀ। ਦੇਖੋ ਤੁਸੀਂ, ਦਸ ਮਹੀਨਿਆਂ ਦਾ ਬੱਚਾ ਇਹ।
ਅਸੀਂ ਮੇਵਾੜ ਦਾ ਰਾਜਾ ਉਦੋਂ।
ਰਾਣਾ ਕੁੰਭਾ, ਹਾਂਜੀ, ਮੇਵਾੜ ਦਾ ਰਾਜਾ ਜੀ, ਉਹਨਾਂ ਦੇ ਨਾਂ ਤੇ ਉੱਤੇ ਇਹਨਾਂ ਨੇ ਨਾਮ ਰੱਖਿਆ। ਦੇਖੋ ਤੁਸੀਂ।
ਇੱਕ ਇਹਦੇ ਤੋਂ ਪਹਿਲਾਂ ਕੀਰਤੀਮਾਨ ਸੀ ਜਿਹੜਾ ਕੋਟੇ ਗੁਰਦੁਆਰੇ 'ਚ ਦਾਨ ਕਰਤਾ ਫਾਦਰ ਦੇ ਨਾਂ ਤੇ।
ਅੱਛਾ ਅੱਛਾ
ਇਹਦੀ ਮਾਂ ਦੀ ਹਾਈਟ ਤਰੇਹਠ ਹੈ।
ਅੱਛਾ, ਤਰੇਹਠ ਇੰਚ।
ਆ ਭੇਡਾਂ।
ਅੱਛਾ, ਆ ਆ ਆ ਜਿਹੜੀ ਸਰਕਾਰੀ ਯੂਨੀਵਰਸਿਟੀ ਦੀ ਭੇਡ ਆ ਤੁਸੀਂ ਦੱਸ ਰਹੇ ਸੀਗੇ,
ਨਹੀਂ ਨਹੀਂ, ਇਹ ਤਾਂ ਆਪਣੀਆਂ ਗੁਜਰਾਤ ਦੀਆਂ।
ਇਹ ਗੁਜਰਾਤ ਦੀਆਂ ਭੇਡਾਂ ਜੀ।
ਆ ਬੈਠੀ ਨਾ ਜਿਹੜੀ ਆ ਆ ਚਿੱਟੇ ਕੰਨਾਂ ਵਾਲੀ, ਹਾਂ, ਆ ਚਿੱਟਾ ਜਿਹੜਾ ਮੂੰਹ ਹੈ ਨਾ, ਆ ਸਿਰੋਹੀ ਬੱਕਰੀ ਹੈ।
ਆਹ ਜਿਹੜੇ ਪਿੱਛੇ ਨੂੰ ਸਿੰਗ ਹੈ ਜਿਹਦੇ। ਹਾਂਜੀ ਹਾਂਜੀ। ਅੱਛਾ, ਇਹਦੀ ਸਰੋਹੀ ਬੱਕਰੀ ਦੀ ਨਿਸ਼ਾਨੀ ਜ਼ਿਆਦਾਤਰ ਮੇਨ ਜਿਹੜੀ ਓਰੀਜਨਲ ਹੈ।
ਆ ਨੱਕ ਆ ਨੱਕ ਚਿੱਟਾ, ਮਹਿੰਦੀ ਕਲਰ ਇਹਦਾ, ਆ ਸਿਰੋਹੀ ਨਸਲ ਹੈ।
ਠੀਕ ਹੈ, ਠੀਕ ਹੈ।
ਆ ਅਜੇ ਸਾਲ ਦਾ ਹੋਇਆ ਜੀ, ਸਾਲ ਦਾ ਹੋਇਆ।
ਇੱਕ ਸਾਲ ਦਾ ਇਹ।
ਆ
ਇਸ ਇਹ ਇਹ ਪਿਓਰ ਸਰੋਹੀ ਦਾ।
ਬਿਲਕੁਲ ਜੀ।
ਅੱਛਾ, ਜਿਹੜੀ ਜਿਹੜੀ ਚੰਗੀ ਭੇਡ ਆ ਵੀ ਉਹਦੀ ਪੂਛ ਲੰਬੀ ਹੁੰਦੀ ਆ।
ਪੂੰਛ ਲੰਮੀ, ਗੁਜਰਾਤ ਵਾਲੀ ਦੀ ਹੋਰ ਲੰਮੀ ਹੁੰਦੀ ਹੈ, ਥੱਲੇ ਲੰਮਦੀ ਹੈ ਜਮਾਂ।
ਅੱਛਾ, ਗੁਜਰਾਤ ਵਾਲੀ ਦੇ ਇਦੋਂ ਵੀ ਲੰਬੀ। ਠੀਕ ਹੈ।
ਇਹੋ ਜਿਹਾ ਤੁਹਾਨੂੰ ਇੱਧਰ ਬਾਰਾਂ ਪਿੰਡਾਂ 'ਚ ਵੀ ਨਹੀਂ ਮਿਲੂ। ਇਹੋ ਜਿਹੇ ਪਾਉਣੇ ਅਸੀਂ ਜੀ ਆਹ ਆਪਣੇ ਉੜਦ ਜਿਹੜਾ ਹੁੰਦਾ ਨਾ, ਉਹਦੀ ਕੁੱਟੀ, ਇੱਕ ਇਹਨਾਂ ਦੇ ਮਸਰ ਦੀ ਕੁੱਟੀ ਆ ਗਈ, ਜਾਂ ਤਾਂ ਬਾਜਰਾ ਜਾਂ ਮੱਕੀ, ਸਵੇਰੇ ਇੱਕ ਟਾਈਮ।
ਹਾਂ ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ। ਹੂੰ ਮਤਲਬ ਇਹ ਇਹ ਸੀਜ਼ਨ ਦੇ ਵਿੱਚ ਵੀ ਕੋਈ ਬਦਲਣੀ ਪੈਂਦੀ ਹੈ ਖੁਰਾਕ ਜਾਂ ਬਦਲਣੀ ਪੈਂਦੀ?
ਨਹੀਂ ਬਦਲਣੀ ਪੈਂਦੀ ਨਾ, ਗਰਮੀ 'ਚ ਤਾਂ ਜੌਂ ਤੇ ਸਰਦੀ 'ਚ ਬਾਜਰਾ ਤੇ ਮੱਕੀ।
ਗਰਮੀ ਜੌਂ ਪਾਉਣੇ ਪੈਂਦੇ ਆ। ਅੱਛਾ,
ਕਿ ਜਿਵੇਂ ਇਹਨਾਂ ਦੀ ਡਾਈਟ ਬੰਨੋਗੇ ਨਾ, ਜਿਵੇਂ ਵੀ ਬੰਨੋਗੇ ਵੀ ਆਪਾਂ ਇਹਨਾਂ ਨੂੰ ਇੰਨੀ ਕੁ ਦੇਰ ਬਾਹਰ ਭੇਜ ਸਕਦੇ, ਬਾਕੀ ਘਰੇ ਖਵਾਓ।
ਹਾਂਜੀ ਹਾਂਜੀ।
ਸੁੱਕਾ ਚਾਰਾ ਜਿੰਨਾ ਖਵਾ ਸਕੋ ਉਹੀ ਖਵਾਓ ਇਹਨਾਂ ਨੂੰ।
ਬਾਕੀ ਘਰੇ ਫਿਰ। ਠੀਕ ਹੈ।
ਉਹ ਫੋਨ ਕੀਤਾ ਸੀ ਮੈਂ ਗੁਜਰਾਤ ਕੱਛ ਭੁੱਜ, ਉੱਥੇ ਭੇਡੂ ਜਿਹੜਾ ਲੈਣਾ ਸੀ ਵਾਹਵਾ ਵੱਡਾ ਸੀਗਾ, ਉਹਨਾਂ ਨੇ ਪੰਜਾਹ ਹਜ਼ਾਰ ਮੰਗੇ ਸੀ ਭੇਡੂ, ਉਹ ਲਿਆਵਾਂਗੇ ਅਗਲੇ ਸਾਲ।
ਹਾਂ, ਠੀਕ ਹੈ। ਹਾਂਜੀ, ਠੀਕ ਹੈ। ਅਗਲੇ ਸਾਲ ਲਿਆਓ। ਠੀਕ ਹੈ। ਇਹ ਗੇਟ ਹੈ ਜਿਹੜਾ ਤੁਸੀਂ ਉੱਤੇ ਲਿਖਾ ਰੱਖਿਆ ਜੀ, ਦੇਵ ਨਿਵਾਸ, ਦੇਵ ਦੇਵਗੜ੍ਹ ਨਿਵਾਸ, ਇਹਦਾ ਕੀ ਕੀ ਮਤਲਬ ਹੈ?
ਆਹ ਗੇਟ ਜੀ ਦੇਵਗੜ੍ਹ, ਦੇਵਗੜ੍ਹ ਹਾਂਜੀ ਵਾਹ। ਇਹਦਾ ਨਾਮ ਇਹ ਪਹਿਲਾਂ ਸਾਰਿਆਂ ਤੋਂ ਪਹਿਲਾਂ ਇਹ ਲਵਾਓ ਸੀ।
ਇਹ ਮਤਲਬ ਇਸ ਇਹ ਆਪਣੇ ਉਹ ਲੇਡੀਜ਼ ਵਾਸਤੇ ਹੈ ਨਾ ਵੀ ਕੋਈ ਬੈਠਣ ਵਾਸਤੇ ਉਹਨਾਂ ਦਾ।
ਹਾਂਜੀ, ਲੇਡੀਜ਼ ਵਾਸਤੇ ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਮੈਂ chard da punjab thirty-one ਵੱਲੋਂ ਸੁੱਖੀ ਢਿੱਲੋਂ ਇੱਕ ਵੀਡੀਓ ਲੈ ਕੇ ਹਾਜ਼ਰ ਹਾਂ। ਬੂੰਦੀ ਦੇ ਵਿੱਚ ਜਿਹੜੇ ਠਾਕੁਰ ਸਾਹਿਬ, ਜਿਹੜਾ ਪਹਿਲਾਂ ਵੀ ਵੀਡੀਓ ਪਾਈਆਂ ਸੀਗੀਆਂ, ਅੱਜ ਮੈਂ ਉਹਨਾਂ ਦੀ ਇੱਕ ਮਿਕਸਿੰਗ ਫਾਰਮਿੰਗ, ਕਿ ਇੱਕ ਆਪਦੇ ਘਰ ਦੇ ਇੱਕ farmhouse ਦੇ ਅੰਦਰ ਕਿੱਦਾਂ ਮਿਕਸਿੰਗ ਫਾਰਮਿੰਗ ਕਰ ਰਹੇ ਨੇ, ਉਹਦੇ ਬਾਰੇ ਤੁਹਾਨੂੰ ਅੱਜ ਮੈਂ ਪੂਰੀ ਵੀਡੀਓ ਦੀ ਜਾਣਕਾਰੀ ਦਊਂਗਾ। ਤੇ ਬਹੁਤ ਹੀ ਸੋਹਣਾ ਜਿਹੜੀ ਆ ਫਾਰਮਿੰਗ ਉਹ ਕਰ ਰਹੇ ਨੇ, ਤੇ ਆਜੋ ਤੁਹਾਨੂੰ ਅਸੀਂ ਉਹਦੇ ਇੱਥੇ ਲੈ ਕੇ ਚੱਲਦੇ ਹਾਂ ਜੀ। ਮੁਰਗੇ ਸਿਸਟਮ ਦੇਖੋ ਮੁਰਗਿਆਂ ਦਾ ਬਹੁਤ ਸੋਹਣਾ ਬਣਾ ਰੱਖਿਆ ਠਾਕੁਰ ਸਾਹਿਬ ਨੇ, ਤੁਸੀਂ ਦੇਖ ਸਕਦੇ ਹੋ ਕਿੰਨਾ। ਇਹ ਪਹਾੜੀ ਮੁਰਗੇ ਜੀ? ਅੱਛਾ, ਇਹ ਮਤਲਬ ਇਹ ਸਾਰੇ ਪਹਾੜੀ ਮੁਰਗੇ ਆ ਇਹ?
ਸਾਰੀਆਂ ਟੋਟਲ ਪਹਾੜੀ ਮੁਰਗੀ।
ਪਹਾੜਾਂ ਦੇ ਵਿੱਚ ਭੀੜ ਰਹਿੰਦੇ ਨਾ ਜਿਹੜੇ, ਉਹਨਾਂ ਕੋਲੋਂ ਲੈ ਕੇ ਆਏ ਸੀ ਤੇ ਫਿਰ ਬੱਚੇ ਕਢਾਏ।
ਹਾਂਜੀ। ਅੱਛਾ, ਇਹ ਪਹਾੜੀ ਮੁਰਗੀਆਂ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ, ਬੱਚੇ ਕਢਾਏ ਹੋਏ ਆ ਇਹਦੇ।
ਦੋ ਸੌ ਗ੍ਰਾਮ ਤੋਂ ਵੱਧ ਨਹੀਂ ਹੁੰਦਾ ਮੁਰਗਾ।
ਤੇ ਇਹ ਬਿਮਾਰ ਵੀ ਘੱਟ ਹੁੰਦੀਆਂ ਨੇ, ਹਨਾ?
ਬਹੁਤ ਘੱਟ।
ਆਹ ਕੜਕਨਾਥ ਨਹੀਂ ਹੈ?
ਨਹੀਂ, ਕੜਕਨਾਥ ਕੋਈ ਨਹੀਂ ਹੈ, ਸਾਰੇ ਪਹਾੜੀ ਬੱਚੇ।
ਇਹ ਸਾਰੇ ਪਹਾੜੀ ਹੈ। ਠੀਕ ਹੈ। ਇਹ ਦਸ ਮਹੀਨੇ ਦਾ ਬੱਚਾ ਮਾਰਵਾੜੀ।
ਮਾਰਵਾੜੀ।
ਇਹ ਮਾਰਵਾੜੀ Thakur Sahib ਨੇ ਘੋੜਾ ਰੱਖਿਆ ਹੋਇਆ ਜੀ। ਦੇਖੋ ਤੁਸੀਂ, ਦਸ ਮਹੀਨੇ ਦਾ ਬੱਚਾ ਇਹ। ਇਹ ਪੂਰਾ ਮਤਲਬ ਹੈ ਪੂਰਾ ਫੱਬਿਆ ਹੋਇਆ ਹੈ। ਔਰ ਕੀ ਨਾਮ ਰੱਖਿਆ ਜੀ ਇਹਦਾ?
ਕੁੰਭਾ, ਰਾਣਾ ਕੁੰਭਾ ਸੀ ਮੇਵਾੜ ਦਾ ਰਾਜਾ ਉਹਦੇ।
ਕੁੰਭਾ, ਰਾਣਾ ਕੁੰਭਾ। ਹਾਂਜੀ, ਮੇਵਾੜ ਦਾ ਰਾਜਾ ਜੀ, ਉਹਨਾਂ ਦੇ ਨਾਂ ਤੇ ਉੱਤੇ ਇਹਨਾਂ ਨੇ ਨਾਮ ਰੱਖਿਆ। ਦੇਖੋ ਤੁਸੀਂ।
ਇੱਕ ਇਹਦੇ ਤੋਂ ਪਹਿਲੇ ਕੀਰਤੀਮਾਨ ਸੀ ਜਿਹੜੇ ਕੋਟੇ ਗੁਰਦੁਆਰੇ 'ਚ ਦਾਨ ਕਰਤਾ ਫਾਦਰ ਦੇ ਨਾਂ ਤੇ।
ਅੱਛਾ ਅੱਛਾ,
ਫਾਦਰ ਦਾ ਇੱਛਾ ਸੀ ਵੀ ਘੋੜਾ ਦਾਨ ਕਰਨਾ ਗੁਰਦੁਆਰੇ।
ਠੀਕ ਹੈ ਜੀ।
ਇੱਕ ਚਿੱਟੇ ਦਾ ਕਹਿ ਕੇ ਉਹ ਇੱਧਰ ਕੋਈ ਗੁਰਦੁਆਰਾ ਤੁਹਾਡਾ ਗੁਜਰਾਤ 'ਚ, ਇੱਕ ਉੱਥੇ ਭੇਜੂੰਗਾ ਤਿਆਰ ਕਰਕੇ।
ਹਾਂਜੀ ਹਾਂਜੀ। ਅੱਛਾ, ਇੱਕ ਉੱਥੇ ਭੇਜਣਾ ਜੀ। ਇਹ ਬੜੇ ਸ਼ੌਂਕ ਹੈ ਇਹਨਾਂ ਨੂੰ Thakur Sahib ਨੂੰ, ਦੇਖੋ ਜਿਹੜੇ ਜਾਨਵਰ ਰੱਖਣ ਦਾ। ਤਾਂ ਇਹਨਾਂ ਨੇ ਜਿਹੜੇ ਉਹ ਮੁਰਗੇ ਆ, ਉਹ ਵੀ ਦੇਸੀ ਪਹਾੜੀ ਮੁਰਗੇ ਰੱਖੇ ਹੋਏ ਆ। ਜਿਹੜਾ ਤੁਸੀਂ ਆਹ ਘੋੜਾ ਦੇਖ ਰੱਖਿਆ, ਇਹ ਵੀ ਮਾਰਵਾੜੀ ਘੋੜਾ ਹੈ।
ਮਾਰਵਾੜੀ ਘੋੜਾ।
ਬਹੁਤ ਸੁੰਦਰ ਘੋੜਾ। ਦੇਖੋ ਤੁਸੀਂ, ਫੱਬ ਬਹੁਤ ਅੱਛੀ ਹੈ, ਕੱਦ ਕਾਠ ਹੈ ਬਹੁਤ ਇਸ ਘੋੜੇ ਦਾ, ਬਹੁਤ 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 ਵਧੀਆ ਤੇ
ਦਸ ਇਹਦੀ ਮਾਂ ਦੀ ਹਾਈਟ ਤਰੇਹਠ ਹੈ।
ਅੱਛਾ, ਤਰੇਹਠ ਇੰਚ।
ਆ ਭੇਡਾਂ।
ਅੱਛਾ, ਆ ਆ ਆ ਜਿਹੜੀ ਸਰਕਾਰੀ ਯੂਨੀਵਰਸਿਟੀ ਦੀ ਭੇਡ ਆ ਤੁਸੀਂ ਦੱਸ ਰਹੇ ਸੀਗੇ,
ਨਹੀਂ ਨਹੀਂ, ਇਹ ਤਾਂ ਆਪਣੀਆਂ ਇਹ ਤਾਂ ਗੁਜਰਾਤ ਦੀਆਂ।
ਇਹ ਗੁਜਰਾਤ ਦੀਆਂ ਭੇਡਾਂ ਜੀ।
ਹੂੰ
ਤੇ ਆਹ ਆਹ ਸਰੋਹੀ ਨਸਲ ਆ ਨਾ ਬੱਕਰੀ ਦੀ?
ਨਹੀਂ, ਆ ਅਜਮੇਰ ਨਸਲ ਹੈ ਸਰੋਈ ਦੀ।
ਆ ਆਹ ਅਜਮੇਰ ਨਸਲ ਹੈ ਇਹ।
ਹਾਂ, ਇਹ ਅਜਮੇਰ ਨਸਲ ਹੈ।
ਅੱਛਾ ਅੱਛਾ ਅੱਛਾ।
ਆ ਬੈਠੀ ਨਾ ਜਿਹੜੀ ਆ ਆ ਚਿੱਟੇ ਕੰਨਾਂ ਵਾਲੀ, ਹਾਂ, ਆ ਸਿਰੋਹੀ ਨਸਲ ਹੈ।
ਆਹ ਜਿਹੜੀ ਪਿੱਛੇ ਨੂੰ ਸਿੰਗ ਹੈ ਜਿਹਦੇ। ਹਾਂਜੀ ਹਾਂਜੀ।
ਤੇ ਬਾਕੀ ਉਹ ਜਿੰਨੀਆਂ ਇਹ ਸਾਰੀਆਂ ਉਹ ਜਿਹੜੀ ਤੁਹਾਨੂੰ ਦੱਸਿਆ ਨਾ ਮੈਂ ਟੋਂਕ ਅਵਿਕਾ ਨਗਰ ਫਾਰਮ ਮਾਲਪੁਰਾ।
ਹਾਂ ਹਾਂ, ਜਿਹੜਾ ਨਵਾਂ ਨਵ ਜਿਹੜੇ ਇਹਨਾਂ ਨੇ ਨਵੀਂ ਰਿਸਰਚ ਕੀਤੀ ਹੋਈ ਹੈ ਬੱਕਰੀਆਂ ਦੀ।
ਅਰੇ ਹਾਂਜੀ, ਲੈ ਉਹ ਬੱਕਰੋ ਪਕੜ ਕੇ ਬੱਕਰੋ।
ਇਹ ਸਰੋਹੀ ਦਾ ਬੱਕਰਾ ਇਹ?
ਇਹ ਨਹੀਂ, ਇਹ ਆਪਣੇ ਘਰ ਦਾ ਹੀ ਹੈ, ਇਹ ਸਰੋਹੀ ਵਾਲੀ ਬੱਕਰੀਆਂ ਚੋਂ ਹੀ ਹੈ।
ਅੱਛਾ, ਉਹਨਾਂ ਦੀ ਬੱਕਰੀਆਂ ਚੋਂ।
ਹਾਂ, ਆ ਚਿੱਟਾ ਜਿਹੜਾ ਮੂੰਹ ਹੈ ਨਾ, ਆ ਸਿਰੋਹੀ ਬੱਕਰੀ ਹੈ।
ਹਾਂਜੀ ਹਾਂਜੀ। ਅੱਛਾ, ਇਹਦੀ ਸਰੋਹੀ ਬੱਕਰੀ ਦੀ ਨਿਸ਼ਾਨੀ ਜ਼ਿਆਦਾਤਰ ਮੇਨ ਜਿਹੜੀ ਓਰੀਜਨਲ ਹੈ।
ਆ ਨੱਕ, ਆ ਨੱਕ ਚਿੱਟਾ, ਮਹਿੰਦੀ ਕਲਰ ਇਹਦਾ, ਆ ਸਿਰੋਹੀ ਨਸਲ ਹੈ।
ਠੀਕ ਹੈ ਠੀਕ ਹੈ। ਮਹਿੰਦੀ ਨਸ ਮਹਿੰਦੀ ਕਲਰ ਤੇ ਨੱਕ ਚਿੱਟਾ।
ਤੇ ਆ ਜਿਹੜਾ ਬੱਕਰਾ ਹੈ ਨਾ, ਇਹ ਸਰੋਹੀ ਦੀ ਬੱਕਰੀ ਦਾ ਬੱਚਾ ਹੈ।
ਹਾਂਜੀ,
ਅਠੀ ਲਾਓ ਨਹੀਂ ਨਾ ਪਕੜ।
ਠੀਕ ਹੈ ਜੀ।
ਆ ਦੇਖ, ਆ ਅਜੇ ਸਾਲ ਦਾ ਹੋਇਆ ਜੀ, ਸਾਲ ਦਾ ਹੋਇਆ।
ਇੱਕ ਸਾਲ ਦਾ ਇਹ।
ਆ ਵੇਖ,
ਇਸ ਇਹ ਇਹ ਪਿਓਰ ਸਰੋਹੀ ਦਾ।
ਬਿਲਕੁਲ ਜੀ।
ਠੀਕ ਹੈ ਜੀ।
ਇਹ ਹੁਣ ਕਿੰਨੇ ਆਪਣੇ ਕੋਲੇ?
ਚਾਲੀ ਤਾਂ ਇਹ ਹੈ।
ਓਕੇ।
ਤੇ ਚੁਰੰਜਾ ਇਹ ਹੈ।
ਚੁਰੰਜਾ ਇਹੀ ਆਊਗੀ। ਤੇ ਇਹ ਜਿਹੜੀ ਹੁਣ ਭੇਡੂ ਨ- ਜਿਹੜੇ ਇਹ ਉੱਨ ਵਾਸਤੇ ਕੰਮ ਲਿਆ ਜਾਂਦਾ ਇੱਥੋਂ?
ਕਾਹਦੇ ਵਾਸਤੇ?
ਉਹ ਜਿਹੜੀ ਇਹਦੀ ਉੱਨ ਲਾਉਣੇ।
ਉਹਨਾਂ ਨਹੀਂ ਆਉਂਦੀ ਕੰਮ ਇੱਥੇ, ਸਿੱਟ ਦੇਈਦੀ ਹੁਣ।
ਅੱਛਾ ਜੀ, ਬਸ ਇਹ ਸੁੱਟ ਦਿੰਦੇ।
ਪਹਿਲਾਂ ਤਾਂ ਬਹੁਤ ਮਹਿੰਗੀ ਜਾਂਦੀ ਸੀਗੀ, ਹੁਣ ਕੋਈ ਲੈਂਦਾ ਹੀ ਨਹੀਂਗਾ ਇਹਨਾਂ ਨੂੰ।
ਹਾਂਜੀ ਹਾਂਜੀ। ਭੇਡੂ ਵੀ ਬਹੁਤ ਤਗੜਾ ਹੈ।
ਭੇਡੂ ਤਾਂ ਵੇਖਿਆ ਤੁਸੀਂ? ਅਰੇ ਉਹ ਸਾਂਢ ਲਾ ਦੇ ਇਕੱਠਾ ਵੱਡੋ ਆ ਰਿਹਾ।
ਹਾਂ, ਆਹੀ ਹੈ।
ਆ ਵੇਖੋ ਜੀ ਤੁਸੀਂ,
ਹਾਂ, ਉਹੀ ਹੈ ਨਾ, ਮੈਂ ਬਹੁਤ ਬਹੁਤ ਵੱਡਾ ਹੈ।
ਸੱਤਰ ਕਿਲੋ ਦਾ
ਹਾਂ। ਹੂੰ।
ਕਰਦਾ ਹੀ ਹੈ ਆਪਣੇ।
ਅੱਛਾ, ਇਹ ਵੀ ਕਰਦਾ ਜੀ।
ਹਾਂ, ਇਹ ਵੀ ਕਰਦਾ ਹੀ ਹੈ।
ਠੀਕ ਹੈ। ਅੱਛਾ, ਜਿਹੜੀ ਜਿਹੜੀ ਚੰਗੀ ਭੇਡ ਆ ਵੀ ਉਹਦੀ ਪੂਛ ਲੰਬੀ ਹੁੰਦੀ ਆ।
ਪੂੰਛ ਲੰਮੀ ਗੁਜਰਾਤ ਵਾਲੀ ਦੀ ਹੋਰ ਲੰਮੀ ਹੁੰਦੀ ਹੈ, ਥੱਲੇ ਲੰਮਕਦੀ ਹੈ ਜਮਾਂ।
ਅੱਛਾ, ਗੁਜਰਾਤ ਵਾਲੀ ਦੀ ਇਦੋਂ ਵੀ ਲੰਬੀ। ਠੀਕ ਹੈ।
ਇਹ ਤੇ ਉਹ ਜਿਹੜਾ ਬੱਕਰਾ ਵਿਖਾਇਆ, ਸਿਰਫ ਪੰਦਰਾਂ ਦਿਨ ਦਾ ਫਰਕ ਇਹਨਾਂ
ਹਾਂਜੀ। ਠੀਕ ਹੈ।
ਤੇ। ਇਹੋ ਜਿਹਾ ਤੁਹਾਨੂੰ ਇੱਧਰ ਬਾਰਾਂ ਪਿੰਡਾਂ 'ਚ ਵੀ ਨਹੀਂ ਮਿਲੂਗਾ ਇਹੋ ਜਿਹਾ ਭੇਡੂ।
ਹਾਂ, ਇਹੀ ਹੈ। ਮੈਂ ਕੱਦ ਬਹੁਤ ਹੈ ਜੀ, ਦੇਖੋ ਤਾਂ ਕਿੱਡਾ ਤਗੜਾ ਕੱਦ।
ਆ ਆ ਭੇਡਾਂ ਦੀਆਂ ਖੁਰਲੀਆਂ, ਦਾਣੇ ਪਾ ਦੇਈਦੇ ਤੇ ਅੰਦਰ ਬੱਕਰੀਆਂ ਦੀ ਅੱਡ ਹੁੰਦੀ ਹੈ।
ਠੀਕ ਹੈ। ਇਹ ਇਹ ਖੁਰਾਕ ਤੁਸੀਂ ਜਿਹੜੀ ਇਹ ਪਾਉਂਦੇ ਜੀ, ਕੀ ਕੀ ਪਾਉਂਦੇ ਹੋ?
ਇੱਕ ਤਾਂ ਇਹਨਾਂ ਨੂੰ ਪਾਉਣੇ ਅਸੀਂ ਜੀ ਆਹ ਆਪਣੇ ਉੜਦ ਜਿਹੜਾ ਹੁੰਦਾ ਨਾ, ਉਹਦੀ ਕੁੱਟੀ, ਇੱਕ ਇਹਨਾਂ ਦੇ ਮਸਰ ਦੀ ਕੁੱਟੀ, ਛੋਲਿਆਂ ਦੀ ਕੁੱਟੀ, ਤੇ ਦਾਣਾ ਜਿਹੜਾ ਸਵੇਰੇ ਪਾਈਦਾ ਜੌਂ, ਫਿਰ ਬਾਅਦ ਜੋ ਹੁਣ ਠੰਡ ਆ ਗਈ, ਜਾਂ ਤਾਂ ਬਾਜਰਾ ਜਾਂ ਮੱਕੀ ਸਵੇਰੇ ਇੱਕ ਟਾਈਮ।
ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ ਜੀ। ਜੌਂ। ਹਾਂਜੀ। ਹੂੰ। ਮਤਲਬ ਇਹ ਇਹ ਸੀਜ਼ਨ ਦੇ ਵਿੱਚ ਵੀ ਕੋਈ ਬਦਲਣੀ ਪੈਂਦੀ ਹੈ ਖੁਰਾਕ ਕਿ ਜਾਂ ਬਦਲਣੀ ਪੈਂਦੀ ਹੈ?
ਨਹੀਂ ਬਦਲਣੀ ਪੈਂਦੀ ਨਾ, ਗਰਮੀ 'ਚ ਤਾਂ ਜੌਂ ਤੇ ਸਰਦੀ 'ਚ ਬਾਜਰਾ ਤੇ ਮੱਕੀ।
ਗਰਮੀ ਜੌਂ ਪਾਉਣੇ ਪੈਂਦੇ ਆ। ਅੱਜ ਅੱਛਾ, ਸਰਦੀ ਤੇ ਬਾਜਰਾ ਤੇ ਮੱਕੀ, ਤੇ ਬਾਹਰ ਫ- ਬਾਹਰ ਚਾਰਨ ਦੀ ਲੋੜ ਨਹੀਂ ਇਹਨਾਂ ਨੂੰ।
ਹਾਂ, ਬਾਹਰ ਨਹੀਂ, ਬਾਹਰ ਪੈਰ ਖੁੱਲੇ ਕਰਨ ਵਾਸਤੇ ਦੋ ਘੰਟੇ ਸਵੇਰੇ, ਦੋ ਘੰਟੇ ਦੁਪਹਿਰੇ। ਹੁਣ ਜਾਣਗੀਆਂ ਤਿੰਨ ਵਜੇ ਤੇ ਪੰਜ ਵਜੇ ਵਾਪਸ ਘਰੇ ਆ ਜਾਣਗੀਆਂ।
ਠੀਕ ਹੈ। ਪੰਜ ਵਜੇ ਵਾਪਸ ਆ ਜਾਣੀ ਹੈ।
ਹਾਂ, ਬਾਹਰ ਤਾਂ ਇਸ ਵਾਸਤੇ ਭੇਜੀ ਨੇ ਸਿਰਫ ਉਹ ਤੁਸੀਂ ਜਿਵੇਂ ਇਹਨਾਂ ਦੀ ਡਾਈਟ ਬੰਨੋਗੇ ਨਾ, ਜਿਵੇਂ ਵੀ ਬੰਨੋਗੇ ਵੀ ਆਪਾਂ ਇਹਨਾਂ ਨੂੰ ਇੰਨੀ ਕੁ ਦੇਰ ਬਾਹਰ ਭੇਜ ਸਕਦੇ, ਬਾਕੀ ਘਰੇ ਹੀ ਖਵਾਓ।
ਹਾਂਜੀ ਹਾਂਜੀ।
ਸੁੱਕਾ ਚਾਰਾ ਜਿੰਨਾ ਖਵਾ ਸਕੋ ਉਹੀ ਖਵਾਓ ਇਹਨਾਂ ਨੂੰ।
ਬਾਕੀ ਘਰੇ ਖਵਾ। ਠੀਕ ਹੈ। ਇਹ ਸੀਗਾ ਬਾਈ ਇਹਨਾਂ ਨੇ ਠਾਕੁਰ ਸਾਹਿਬ ਹੋਣੀ ਜਿਹੜੇ ਸਾਡੇ ਪੰਜਾਬ ਤੋਂ ਆ ਕੇ ਬੂੰਦੀ ਦੇ ਵਿੱਚ ਇਹਨਾਂ ਨੇ ਇੱਕ ਜਿਹੜਾ ਜ਼ਮੀਨ ਦੇ ਪੂਰੀ ਖੁੱਲੀ ਜ਼ਮੀਨ ਵੀ ਇਹਨਾਂ ਨੇ ਇੱਥੇ ਲ- ਹੈਗੀ ਹੈ ਇਹਨਾਂ ਨੇ, ਪਰ ਇਹਨਾਂ ਨੇ ਨਾਲ ਨਾਲ ਇਹਨਾਂ ਨੇ ਜਾਨਵਰਾਂ ਦਾ ਸ਼ੌਂਕ ਵੀ ਪਾਲਿਆ। ਚੰਗੇ ਤੋਂ ਚੰਗਾ ਜਾਨਵਰ ਜਿਹੜਾ ਇਹਨਾਂ ਨੇ ਆਪਦੇ ਫਾਰਮ ਦੇ ਉੱਤੇ ਰੱਖਿਆ ਹੋਇਆ।
ਆ ਬੱਕਰੀਆਂ ਦੀ ਖੁਰਲੀ, ਇਹਦੇ ਵਿੱਚ ਰਿਜ਼ਕਾ ਪਾ ਦੇਈਦਾ, ਨਿੰਮ ਦੇ ਪੱਤੇ ਪਾ ਦੇਈਦੇ ਤੇ ਵਿਗਾੜਾ ਨਹੀਂ ਕਰਦੀ।
ਠੀਕ ਹੈ ਜੀ। ਇਹ ਖੁਰਲੀ ਦਾ ਆਹ ਸਰੀਏ ਲਾਉਣ ਦਾ ਕੀ ਮਕਸਦ ਹੈ ਜੀ? ਜਿਵੇਂ ਆਹ ਵੀ ਇਹਨੂੰ ਵਿੱਚੋਂ ਭਰ ਦਿੰਦੇ ਆ ਤੁਸੀਂ ਤੇ ਜਿੰਨੀ ਕੁ ਲੋੜ ਉਹਨੇ ਵੀ ਉਹ ਵਿੱਚੋਂ ਵਿੱਚੋਂ ਕੱਢ ਕੱਢ ਕੇ ਖਾਈ ਜਾਂਦੇ ਆ,
ਇਹਦੇ ਵਿੱਚੋਂ ਖਿੱਚ ਕੇ ਖਾ ਲੈਂਦੀਆਂ ਬਸ। ਹਾਂ, ਉੱਤੋਂ ਭਰਦੇ ਨੇ, ਵਿੱਚੋਂ ਕੱਢ ਕੱਢ ਕੇ ਖਾਈ ਜਾਂਦੀ। ਜੇ ਆਪਾਂ ਐਵੇਂ ਸਿੱਟੀਏ ਤੇ ਉਹ ਚਾਰੇ ਨੂੰ ਖਰਾਬ ਕਰਦੀ ਹੈ। ਪੈ ਪੇੜ
ਉਹ ਚਾਰੇ ਨੂੰ ਖਰਾਬ ਕਰਦੇ ਆ।
ਸਾਲ ਦੇ ਵਿੱਚ ਤਿੰਨ ਵੇਰਾ ਕੁਤਰਨੀਆਂ ਪੈਂਦੀਆਂ।
ਠੀਕ ਹੈ ਜੀ।
ਹੁਣ ਮਸ਼ੀਨ ਮੰਗਾਈ ਹੈ ਮੈਂ, ਮਸ਼ੀਨ ਤੋਂ ਕੁਤਰਾਂਗਾ ਅਗਲੇ ਸਾਲ।
ਅੱਛਾ ਜੀ। ਅਗਲੇ ਸਾਲ ਤੁਸੀਂ ਮਸ਼ੀਨ ਦੇ ਨਾਲ ਕੁਤਰ ਕੁਤਰ ਕੇ ਇਹਦੇ ਵਿੱਚ ਉਹ ਪਾ ਦਿੰਦੇ ਆ।
ਗਰੋਥ ਕਰਦੀ
ਨਹੀਂ, ਇਹ ਜਿਹੜੇ ਡੱਬ ਖੜੱਬੇ ਕਿਹੜੀ ਨਸਲ ਚ ਆ ਜਾਂਦੇ ਜੀ ਇਹ?
ਆ। ਇਹਨਾਂ ਚ ਹੀ ਹੈ, ਗੁਜਰਾਤੀ ਨਸਲ ਹੈ।
ਬਈ ਗੁਜਰਾਤੀ ਨਸਲ ਆ, ਮਤਲਬ ਇਹ ਗਰੋਥ ਜ਼ਿਆਦਾ ਜਲਦੀ ਕਰ ਲੈਂਦੇ ਆ।
ਹਾਂ,
ਹਾਂਜੀ।
ਕਾਈ ਇਹ ਛਿਲਾਣਾ ਹੈ ਇਹ ਕਾਨ ਪੇ? ਨਹੀਂ ਨਹੀਂ, ਪੇੜ ਮੇਰੀ। ਹਾਂ ਹਾਂ ਹਾਂ, ਇਹਨਾਂ ਦੇ ਆਹ ਚਿੱਟੇ ਜਿਹੜੇ ਨਿਸ਼ਾਨ ਆਏ ਨਾ, ਇਹ ਜ਼ਿਆਦੇ ਆਉਂਦੇ ਇਹਨਾਂ ਤੇ।
ਹਾਂਜੀ, ਕਾਰਨ ਜੀ?
ਇਹਦਾ ਕਾਰਨ ਮਾਂ ਪਿਓ ਦਾ ਅਸਰ ਹੀ ਹੈ ਕੋਈ।
ਅੱਛਾ ਅੱਛਾ ਅੱਛਾ,
ਇੱਕ ਇਹਨਾਂ ਦੇ ਵਿੱਚ ਆਉਂਦੀ ਬਲੈਕ ਜਮਾ ਬਲੈਕ, ਉਹ ਅਜੇ ਆਪਾਂ ਕੀਤਾ ਨਹੀਂ ਸ਼ੁਰੂ ਕੰਮ।
ਠੀਕ ਹੈ ਵੀ। ਅੱਛਾ ਅੱਛਾ, ਇਹ ਉਹ ਬਲੈਕ ਚ ਆਉਂਦੀ ਹੈ।
ਹਾਂ, ਉਹ ਫੋਨ ਕੀਤਾ ਸੀ ਮੈਂ ਗੁਜਰਾਤ ਅਹ ਕੱਛ ਭੁੱਜ, ਉੱਥੇ ਭੇਡੂ ਜਿਹੜਾ ਲੈਣਾ ਸੀ, ਵਾਹਵਾ ਵੱਡਾ ਸੀਗਾ, ਉਹਨਾਂ ਨੇ ਪੰਜਾਹ ਹਜ਼ਾਰ ਮੰਗੇ ਸੀ ਭੇਡੂ ਦੇ।
ਹਾਂ, ਠੀਕ ਹੈ। ਹਾਂਜੀ, ਠੀਕ ਹੈ,
ਉਹ ਲਿਆਵਾਂਗੇ ਅਗਲੇ ਸਾਲ।
ਅਗਲੇ ਸਾਲ ਲਿਆਓਗੇ। ਠੀਕ ਹੈ। ਇਹ ਜਿਹੜਾ ਠਾਕੁਰ ਸਾਹਿਬ ਹੋਣਾ ਦਾ ਜਿਹੜਾ ਘਰ ਹੈ, ਜਿਹੜਾ ਮੇਨ ਐਂਟਰੈਂਸ ਹੈ, ਡਰਾਇੰਗ ਰੂਮ ਤੁਹਾਨੂੰ ਦਿਖਾ ਦਿੰਦੇ ਆ।
ਪੂਰਾ ਹੀ ਚਾਰ ਚੁਫੇਰੇ। ਜਾਪਾਨ 'ਚ ਸੱਠ ਪਰਸੈਂਟ ਲੜਕੀਆਂ ਟਰੱਕ ਡਰਾਈਵਰ।
ਇਹ ਠਾਕੁਰ ਸਾਹਿਬ ਦਾ ਡਰਾਇੰਗ ਰੂਮ ਹੈ ਜੀ, ਜਿੱਥੇ ਕੋਈ ਪੰਚਾਇਤਾਂ ਵਗੈਰਾ ਆਉਂਦੀਆਂ ਨੇ ਜਾਂ ਕਿਸੇ ਨੇ ਮਿਲਣਾ ਤਾਂ ਇਹ ਉਹਨਾਂ ਨੇ ਸਪੈਸ਼ਲ ਬਹੁਤ ਸੋਹਣਾ ਬਣਾਇਆ ਸ਼ੀਸ਼ੇ ਲਾ ਕੇ। ਤੇ ਹੁਣ ਆਪਾਂ ਨੂੰ ਠਾਕੁਰ ਸਾਹਿਬ ਆਪਣੇ ਘਰੇ ਲੈ ਜਾਂਦੇ ਆ ਤੇ ਅੱਗੇ ਜਾ ਕੇ ਦੇਖਦੇ ਆ, ਕਿਉਂਕਿ ਇਹਨਾਂ ਦੇ ਇੱਕ ਜੈਂਟਸ ਦਾ ਤੇ ਇੱਕ ਦੂਜਾ ਜਿਹੜਾ ਲੇਡੀਜ਼ ਦਾ, ਉਹ ਦੋ ਪੋਰਸ਼ਨ ਹੁੰਦੇ ਆ।
ਇੱਧਰ ਗੈਰੇਜ ਬਣਾਇਆ ਹੋਇਆ ਸਰ।
ਜਿਹੜੇ ਆ ਮਰਦ ਜਿਹੜੇ ਆ ਉਹ ਅੱਡ ਰਹਿੰਦੇ ਆ ਤੇ ਲੇਡੀ ਜਿਹੜੇ ਉਹ ਅੱਡ ਰਹਿੰਦੇ ਆ ਜੀ।
ਇਹ ਬੈਠਣ ਵਾਸਤੇ ਜਿਹੜੇ ਡਰਮ ਵੱਢ ਵੱਢ ਕੇ ਪਲਾਂਟ ਵੀ ਤੁਸੀਂ ਪੂਰੇ ਸ਼ੌਂਕ ਨਾਲ ਬਣਾਏ ਹੋਏ ਹਨਾ,
ਹਾਂ, ਇਹ ਡਰਮ ਵੱਢ ਕੇ ਬਣਾਇਆ।
ਉੱਤੇ ਪੱਥੀਆਂ ਲਾ ਕੇ ਇਹ ਪੂਰਾ ਲਾਨ ਪੂਰਾ ਜਿਹੜਾ ਹੈ ਉਹ ਹਾਂ ਚੱਕਣ ਵਾਸਤੇ
ਜਦੋਂ ਚੱਕਣਾ ਹੁੰਦਾ ਦੋ ਡੰਡੇ ਲਾ ਕੇ ਟਰੈਕਟਰ ਦੇ ਮਗਰ ਖਿੱਚ ਕੇ ਜਿੱਧਰ ਮਰਜ਼ੀ ਲੈ।
ਜਿੱਥੇ ਮਰਜ਼ੀ ਲੈ ਜਾਓ।
ਉਹ ਵੱਡੀਆਂ ਟੈਂਕੀਆਂ ਇਹ ਇੱਥੇ ਮਿਲ ਜਾਂਦੀਆਂ ਟੁੱਟੀਆਂ ਫੁੱਟੀਆਂ ਬੂੰਦੀ, ਉੱਥੋਂ ਲੈ ਆਉਣਾ ਮੈਂ।
ਠੀਕ ਹੈ ਜੀ। ਹਾਂ ਹਾਂ, ਬਹੁਤ ਵਧੀਆ ਜੀ। ਇਹ ਨਾਲੇ ਤਾਂ ਵੇਸਟੇਜ ਕੰਮ ਆ ਗਈ, ਨਾਲੇ ਪਲਾਂਟ ਹੋ ਹੋ ਗਏ।
ਹਾਂ,
ਇਹ ਗੇਟ ਹੈ ਜਿਹੜਾ ਤੁਸੀਂ ਉੱਤੇ ਲਿਖਾ ਰੱਖਿਆ ਜੀ, ਦੇਵ ਨਿਵਾਸ, ਦੇਵ ਦੇਵਗੜ੍ਹ ਨਿਵਾਸ, ਇਹਦਾ ਕੀ ਕੀ ਮਤਲਬ ਹੈ?
ਆ ਲੇਡੀਜ਼ ਦੇਵਗੜ੍ਹ, ਦੇਵਗੜ੍ਹ ਆ ਜਾਓ ਆ। ਇਹਦਾ ਨਾਮ ਦੇਵਗੜ੍ਹ ਹੈ, ਇੱਥੇ ਸਥਾਨ ਹੈ ਇਹਨਾਂ ਗੁੱਜਰਾਂ ਦੇ ਦੇਵ ਨਾਰਾਇਣ ਜੀ ਜਿਹੜੇ ਹੈ ਨਾ, ਘੱਟੋ ਹਜ਼ਾਰਾਂ ਸਾਲ ਪਹਿਲੇ ਦਾ ਮੰਦਿਰ ਸੀ ਪਿੱਛੇ।
ਅੱਛਾ, ਦੇਵਗੜ੍ਹ ਹੈ, ਓਕੇ। ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਫਿਰ ਇੱਥੇ ਆ ਕੇ ਜਦੋਂ ਵਸੇ ਨਾ, ਤੇ ਉਦੋਂ ਉਹਦਾ ਨਾਮ ਦੇਵਗੜ੍ਹ ਹੀ ਰੱਖਤਾ।
ਹਾਂਜੀ ਹਾਂਜੀ, ਠੀਕ ਹੈ।
ਆ ਸਾਰਾ ਆ ਲੇ ਆ ਜਾਓ, ਆ ਜਾਓ। ਆ ਲੇਡੀ
ਇਹ ਜਿਹੜਾ ਇੱਧਰਲੀ ਸਾਈਡ ਜਿਹੜਾ ਹੁਣ ਤੁਹਾਨੂੰ ਦਿਖਾਵਾਂਗੇ ਜੀ, ਇਹ ਜੈਂਟਸ ਦਾ ਜਿਹੜਾ ਕੋਈ ਆ ਮਹਿਮਾਨ ਜਿਹੜੇ ਜੈਂਟਸ ਆਉਂਦੇ ਨੇ ਉਹਨਾਂ ਵਾਸਤੇ ਗੈਸਟ ਜਿਹੜਾ ਆ ਇਹ ਬਣੇ ਹੋਏ ਆ ਗੈਸਟ ਰੂਮ।
ਇੱਧਰ ਵਾਲੇ ਸਾਹਮਣੇ ਵਾਲੇ
ਤੇ ਆ ਜਿਹੜਾ ਆ ਇਹ ਲੇਡੀਜ਼ ਵਾਸਤੇ ਇਹਨਾਂ ਦਾ ਸਪੈਸ਼ਲ ਠਾਕਰਾਂ ਦਾ ਇੱਕ ਜਿਹੜਾ ਰੀਤੀ ਰਿਵਾਜ ਹੁੰਦਾ ਕਿ ਜਿਹੜਾ ਲੇਡੀਜ਼ ਦਾ ਜਿਹੜਾ ਘਰ ਆ ਉਹ ਅਲੱਗ ਹੁੰਦਾ ਤੇ ਜੈਂਟਸ ਦਾ ਜਿਹੜਾ ਆ ਉਹ ਅਲੱਗ ਹੁੰਦਾ।
ਇਹ ਸੈਕਿੰਡ ਗੇਟ ਆ ਗਿਆ ਆਪਣਾ ਹਨਾ।
ਇਹ ਲੇਡੀਜ਼ ਦਾ ਜਿਹੜਾ ਹੈ ਸਾਰਾ ਜਿਹੜਾ ਘਰ ਹੈ, ਇਹਦੇ ਅੰਦਰ ਜਿਹੜਾ ਲਾਉਣ ਦਿਖਾਉਂਦੇ ਆ।
ਇਹ ਸਫਾਈ ਕਰਾਉਣ ਵਾਲੀ ਹੈ ਜੀ।
ਸਫਾਈ ਨਹੀਂ ਜੀ, ਇਹਨੂੰ ਹਟਾਵਾਂਗੇ, ਇਹਦੇ ਵਿੱਚ ਸੱਪ ਬੜੇ ਆਉਣ ਲੱਗ ਪਏ ਤੇ ਮੈਂ ਕਿਹਾ ਚਲੋ ਇਹਨੂੰ ਹਟਾਓ, ਇੱਟਾਂ ਦਾ ਫਰਸ਼ ਲਾ ਦਿਆਂਗੇ, ਜੰਗਲ ਜ਼ਿਆਦਾ ਹੋ ਗਿਆ ਇਹਦੇ ਵਿੱਚ।
ਅੱਛਾ ਜੀ, ਹਾਂ ਫਿਰ ਜ਼ਿਆਦਾ ਹੋ ਗਿਆ, ਜੰਗਲ ਜ਼ਿਆਦਾ ਹੋ ਗਿਆ ਨਾ।
ਤੇ ਆਹ ਹੱਟ ਮੈਂ ਹੀ ਬਣਾਇਆ,
ਅੱਛਾ, ਇਹ ਹੱਟ ਬਣਾਇਆ ਸੀਗਾ।
ਮੈਂ ਆਪ ਹੀ ਬਣਾਇਆ। ਇਹ ਪਹਿਲਾਂ ਸਾਰਿਆਂ ਤੋਂ ਪਹਿਲਾਂ ਇਹ ਲਾਉਣ ਸੀਗਾ।
ਇਹ ਮਤਲਬ ਇਹ ਇਹ ਆਪਣੇ ਉਹ ਲੇਡੀਜ਼ ਵਾਸਤੇ ਹੈ ਨਾ ਵੀ ਕੋਈ ਬੈਠਣ ਵਾਸਤੇ ਉਹਨਾਂ ਦਾ।
ਹਾਂਜੀ, ਲੇਡੀਜ਼ ਵਾਸਤੇ ਹੀ। ਹਾਂਜੀ,
ਠੀਕ ਹੈ ਜੀ, ਬਹੁਤ ਸੋਹਣਾ ਬਣਾਇਆ ਹੋਇਆ ਜੀ ਇਹ।
ਇਹਦਾ ਤਾਂ ਮੈਂ ਇੱਕ ਹੋਰ ਕੰਮ ਕਰਨਾ ਸੀ, ਉਦੋਂ ਜਲਦੀ ਕਰਕੇ ਇੱਧਰ ਲੈਟਰਿਨ ਬਾਥਰੂਮ ਵੀ ਬਣਾਉਣਾ ਸੀਗਾ।
ਠੀਕ ਹੈ ਜੀ।
ਇੱਥੇ ਸੋਫੇ ਸੋਫੇ ਲਾ ਕੇ ਹੁਣ ਕਰਾਂਗੇ ਸਿਆਲ ਸਾਲ।
ਖੁੱਲੀ ਹਵਾ ਨਾਲੇ ਪੈਂਦੀ ਰਹਿੰਦੀ, ਪੱਖਾ ਦੀ ਲੋੜ ਨਹੀਂ ਹੈ। ਬੜਾ ਸੋਹਣੀ ਪੇਂਟਿੰਗ ਕੀਤੀ ਹੈ ਜੀ।
ਇਹ ਸਰ ਕਿਹੜਾ ਜੀ? ਮੋਨੋਗ੍ਰਾਮ। ਮੋਨੋਗ੍ਰਾਮ ਖੀਚੀਆਂ, ਖੀਚੀ ਰਾਜਪੂਤ ਸੀ।
ਮੋਨੋਗ੍ਰਾਮ ਜੀ। ਖਿੱਚੀ ਰਾਜਪੂਤ ਦਾ ਮੋਨੋਗ੍ਰਾਮ।
ਇਹ ਖਿੱਚੀ ਰਾਜਪੂਤ ਦਾ ਮੋਨੋਗ੍ਰਾਮ ਹੈ ਜੀ ਤੇ ਬਾਕੀ ਪੇਂਟਿੰਗ ਬਹੁਤ ਸੋਹਣੀ ਹੈ।
ਆ ਜਾਂਦੇ ਕੋਈ ਗੈਸਟ ਆ ਜਾਂਦੇ ਆ ਉਹਨਾਂ ਵਾਸਤੇ ਵਾਸਤੇ।
ਦੇਖੋ ਤੁਸੀਂ ਕਿੰਨੀ ਸੋਹਣੀ ਘੋੜੇ ਦੀ ਪੇਂਟਿੰਗ ਹੈ, ਮੋਰ ਦੀ ਪੇਂਟਿੰਗ ਹੈ। ਇਹ ਸੀਗਾ ਜੀ ਇਹਨਾਂ ਦਾ ਡਰਾਇੰਗ ਰੂਮ ਤੇ ਠਾਕੁਰ ਸਾਹਿਬ ਦਾ ਜਿਹੜਾ ਰ- ਇੱਕ ਫਾਰਮਿੰਗ ਕੀਤੀ ਹੋਈ ਆ, ਫਾਰਮਿੰਗ ਵੀ ਨਾਲ ਆ ਤੇ ਇੱਕ ਬੰਨੇ ਰਿਹਾਇਸ਼ ਹੈ। ਦੋਨੇ ਦੀ ਅਸੀਂ ਵੀਡੀਓ ਜਿਹੜੀ ਹੈ ਤੁਹਾਨੂੰ ਕਿਵੇਂ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰਿਓ, ਨਾਲੇ ਵੀਡੀਓ ਸ਼ੇਅਰ ਕਰ ਦਿਓ ਤੇ ਫੇਸਬੁੱਕ ਤੇ ਜਾ ਕੇ ਸਾਡਾ ਚੈਨਲ ਫੋਲੋ ਵੀ ਕਰ ਦਿਓ। ਕਿੱਦਾਂ ਸਾਡੀਆਂ ਵੀਡੀਓ ਲੱਗੀਆਂ ਨੇ ਉਹਦੇ ਬਾਰੇ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।